Panj pani TV ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਜਿਵੇਂ ਕਿ ਤੁਹਾਨੂੰ ਪਤਾ ਕਿ ਕੱਲ ਬਸੰਤ ਪੰਚਮੀ ਦਾ ਤਿਉਹਾਰ ਹੈ, ਬੜੀ ਧੂਮਧਾਮ ਮਨਾਇਆ ਜਾਂਦਾ ਖਾਸ ਕਰਕੇ Punjab ਦੇ ਵਿੱਚ। ਤੇ ਇਸ ਵਕਤ ਅਸੀਂ ਬਠਿੰਡਾ ਦੇ ਅਮਰੀਕ ਸਿੰਘ ਰੋਡ ਤੇ ਖੜਾ, ਜਿਹੜਾ ਕਿ ਸਭ ਤੋਂ ਜ਼ਿਆਦਾ ਇੱਥੇ ਪਤੰਗਾਂ ਦੀ ਤੇ ਡੋਰਾਂ ਦੀ ਖਰੀਦਦਾਰੀ ਕੀਤੀ ਜਾਂਦੀ ਹੈ। ਦੁਕਾਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਾਜ਼ਾਰ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਪੈਰ ਰੱਖਣ ਦੀ ਜਗ੍ਹਾ ਹੈ ਨਹੀਂ, ਦੁਕਾਨਾਂ ਪੂਰੀਆਂ ਭਰੀਆਂ ਭਰੀਆਂ, ਨਵੇਂ ਨਵੇਂ ਡਿਜ਼ਾਈਨ ਦੇ ਜਿਹੜੇ ਪਤੰਗ ਹੈ। ਕੀ ਹਾਲ ਹੈ? ਕੀ ਹਾਲ ਹੈ? ਹੋਰ ਵਧੀਆ ਵਧੀਆ। ਬਣਾ ਲਾ, ਬਣਾ ਲਾ। ਤੇ ਨਵੇਂ ਨਵੇਂ ਡਿਜ਼ਾਈਨ ਦੇ ਜਿਹੜੇ ਪਤੰਗ ਹੈ ਉਹ ਬਾਜ਼ਾਰਾਂ ਦੇ ਵਿੱਚ। ਇਹ ਜਿਹੜੀ ਮਾਰਕੀਟ ਹੈ ਅਮਰੀਕ ਸਿੰਘ ਰੋਡ, ਅੰਮ੍ਰਿਤਸਰ ਵਾਲਿਆਂ ਦੀ ਪਤੰਗਾਂ ਦੀ ਦੁਕਾਨ। ਆਪਾਂ ਅੰਦਰ ਜਾ ਕੇ ਦੇਖਦੇ ਹਾਂ ਕਿ ਕਿਹੜੇ ਕਿਹੜੇ ਤਰ੍ਹਾਂ ਦੇ ਪਤੰਗ ਮਾਰਕੀਟ 'ਚ ਆਏ ਹੋਏ ਆ ਤੇ ਕਿੰਨਾ ਕੁ ਉਤਸ਼ਾਹ ਲੋਕਾਂ ਦੇ ਵਿੱਚ ਹੈਗਾ। ਇਹ ਤਾਂ ਲੁਧਿਆਣਾ ਕਾਈਟ ਫੇਅਰ, ਇਹ ਖਾਸ ਤੌਰ ਤੇ ਲੁਧਿਆਣਾ ਤੋਂ ਇੱਥੇ ਪਤੰਗਾਂ ਦੀ ਆਪਣੀ ਸੇਲ ਲਗਾਉਂਦੇ ਆ। ਬਹੁਤ ਵੱਡਾ ਪਤੰਗ ਤੁਸੀਂ ਦੇਖ ਸਕਦੇ ਹੋ, ਪੂਰੀਆਂ ਰੌਣਕਾਂ। ਤੇ ਇਸ ਵਾਰ ਇੱਕ ਤਾਂ ਸਾਰਿਆਂ ਨੂੰ ਇਹ ਬੇਨਤੀ ਆ ਕਿ ਜਿਹੜੀ ਚਾਈਨਾ ਡੋਰ ਹੈ, ਸਿੰਥੈਟਿਕ ਡੋਰ ਹੈ, ਉਹਦੀ ਵਰਤੋਂ ਨਾ ਕੀਤੀ ਜਾਵੇ, ਕਿਉਂਕਿ ਜਾਨਲੇਵਾ ਡੋਰ ਹੈ। ਹਰ ਵਾਰੀ ਇਸ ਗੱਲ ਵਾਸਤੇ ਅਵੇਅਰ ਕੀਤਾ ਤਾਂ ਲੋਕ ਬਹੁਤ ਅਵੇਅਰ ਹੋਏ ਵੀ ਨੇ, ਲੋਕਾਂ ਨੇ ਬਹੁਤ ਘੱਟ ਵਰਤੋਂ ਕੀਤੀ ਆ। ਪਰ ਬਸੰਤ ਵਾਲੇ ਦਿਨ ਖਰੀਦਦਾਰੀ ਹੁੰਦੀ ਕਿਤੇ ਨਹੀਂ ਦਿਖਦੀ, ਪਰ ਬਸੰਤ ਵਾਲੇ ਦਿਨ ਉਦੋਂ ਪਤਾ ਲੱਗਦਾ ਜਦੋਂ ਹਰ ਪਤੰਗ ਦੇ ਪਿੱਛੇ ਕੀ ਹਾਲ ਹੈ, ਪਤੰਗ ਦੇ ਪਿੱਛੇ ਚਾਈਨਾ ਦੀ ਡੋਰ ਜੋ ਲੱਗੀ ਹੁੰਦੀ ਹੈ।
ਓਏ ਅੰਦਰ
ਤੇ ਦੂਜਾ ਇੱਕ ਹੋਰ ਸਾਰਿਆਂ ਨੂੰ ਇੱਕ ਅਵੇਅਰਨੈਸ ਵਾਸਤੇ ਇਹ ਮੈਸੇਜ ਵੀ ਦੇਣਾ ਸੀਗਾ ਕਿ ਬਸੰਤ ਵਾਲੇ ਦਿਨ ਗਲੀਆਂ 'ਚ ਜੇ ਆਪਾਂ ਕਿਸੇ ਵਹੀਕਲ ਤੇ, ਖਾਸ ਕਰਕੇ ਟੂ ਵੀਲਰ ਤੇ ਜਾਂਦੇ ਆ, ਖਾਸ ਕਰਕੇ ਫਲਾਈਓਵਰਸ ਜਿਹੜੇ ਹੁੰਦੇ ਆ, ਵੈਸੇ ਤਾਂ ਗਲੀਆਂ ਦੇ ਵਿੱਚ ਵੀ ਧਿਆਨ ਰੱਖਣ ਦੀ ਲੋੜ ਹੈ, ਖਾਸ ਕਰਕੇ ਜਿਹੜੇ ਫਲਾਈਓਵਰਸ ਆ, ਫਲਾਈਓਵਰਸ ਤੇ ਧਿਆਨ ਰੱਖਣ ਦੀ ਲੋੜ ਹੈ, ਕਿਉਂਕਿ ਡੋਰ ਜਿਹੜੀ ਹੁੰਦੀ ਹੈ ਉਹ ਗਲਾਂ ਦੇ ਵਿੱਚ ਆਪਣੇ ਟੂ ਵੀਲਰ ਤੇ ਜਾਂਦੇ, ਟੂ ਵੀਲਰ ਤੇ ਜਾਂਦੇ ਹੋਏ ਆਪਣੇ ਗਲਾਂ 'ਚ ਫਸ ਜਾਂਦੀ ਹੈ। ਤੇ ਉਹਦਾ ਖਾਸ ਕਰਕੇ ਧਿਆਨ ਰੱਖੇ ਜਿਹੜੇ ਬਾਈਕ ਹੈ, ਵਹੀਕਲ ਹੈ, ਉਹ ਸਲੋ ਚਲਾਏ ਜਾਣ, ਚਾਹੇ ਬੱਚਾ ਹੈ ਜਾਂ ਕੋਈ ਵੱਡਾ ਹੈ। ਇਸ ਚੀਜ਼ ਦਾ ਖਾਸ ਕਰਕੇ ਧਿਆਨ ਰੱਖਿਆ ਜਾਵੇ, ਕਿਉਂਕਿ ਡੋਰ ਜੋ ਗਲ 'ਚ ਫਸ ਜਾਂਦੀ, ਜ਼ਿੰਦਗੀ ਅਨਮੋਲ ਹੈ। ਤਿਉਹਾਰ ਸਾਡੇ ਹੁੰਦੇ ਆ ਜਿਹੜੇ ਉਹ ਖੁਸ਼ੀਆਂ ਦੇ ਹੁੰਦੇ ਆ, ਤੇ ਬਹੁਤ ਵਾਰ ਆਪਾਂ ਖਬਰਾਂ 'ਚ ਪੜ੍ਹਿਆ ਹੋਣਾ, ਸੁਣਿਆ ਹੋਣਾ।
ਆਈਏ ਤੇਰੇ ਵੱਲ।
ਮੈਂ ਕੀ
ਮੈਂ ਕੀ ਨਾਮ ਹੈ, ਕਿੱਥੋਂ ਆਏ ਹੋ?
ਇੱਥੇ ਬਹੁਤ ਵਧੀਆ ਮਿੱਲੀ ਕੀ ਹਾਲ ਆ ਬਈ?
ਕੀ ਨਾਮ ਹੈ, ਕਿੱਥੋਂ ਆਏ ਹੋ?
ਬਈ ਮੇਰਾ ਨਾਮ ਮਿੱਲੀ ਸਿੱਧੂ ਹੈ ਤੇ ਮੈਂ ਬਠਿੰਡੇ ਦਾ ਹੀ ਆ ਰਹਿਣ ਵਾਲਾ। ਤੇ ਬਈ ਪਤੰਗ ਫੁੱਲ ਓਕੇ ਰਿਪੋਰਟ ਚੱਲੀ ਜਾਂਦੀ ਆ, ਫੁੱਲ ਨਜ਼ਾਰੇ।
ਫੁੱਲ ਓਕੇ ਰਿਪੋਰਟਾਂ ਸਿਰਾ ਲੱਗਿਆ ਪਿਆ ਬਈ।
ਅੱਛਾ, ਕਈ ਲੋਕ ਚਾਈਨਾ ਡੋਰ ਵਰਤਦੇ ਆ, ਉਹਨਾਂ ਨੂੰ ਕੀ ਕਹੋਗੇ ਤੁਸੀਂ?
ਓ ਬਈ ਚਾਈਨਾ ਚੂਣਾ ਨਹੀਂ ਬਈ, ਚਾਈਨਾ ਨਹੀਂ ਵਰਤਣੀ ਚਾਹੀਦੀ ਬਈ, ਪਾਂਡਾ ਵਰਤੀ ਜਾਂਦੇ, ਸਿੱਧੀ ਗੱਲ ਆ।
ਨਹੀਂ ਬਈ, ਉਹ ਵਰਤਣੀ ਨਹੀਂ ਚਾਹੀਦੀ। ਚਾਈਨਾ ਨਹੀਂ, ਪਾਂਡਾ ਵਰਤੋ, ਪਾਂਡਾ ਵਰਤੋ, ਪਾਂਡਾ ਵਰਤੋ।
ਹਾਂਜੀ, ਪਾਂਡਾ ਬਈ, ਪਾਂਡਾ ਵਧੀਆ, ਪਾਂਡਾ ਰੱਖੀ ਆ ਘਰੇ, ਸਿੱਧੀ ਗੱਲ ਆ ਬਈ, ਨਜ਼ਾਰੇ ਪਾਂਡਾ ਨਾਲ ਹੀ ਆ।
ਬਹੁਤ ਲੋਕ ਨਾ ਕਹੇ ਤੋਂ ਵੀ ਨਹੀਂ ਹਟਦੇ ਵੀ ਚਾਈਨਾ ਡੋਰ ਵਰਤਦੇ ਆ, ਫਿਰ ਵੀ
ਉਹਦਾ ਗਲਤ ਬਈ। ਹੁਣ ਫਿਰ ਉਹਨਾਂ ਦਾ ਕੀ ਕਰੇ ਜਿਹੜੇ ਕਹੇ ਤੋਂ ਨਹੀਂ ਹਟਦੇ?
ਪਰਚਾ ਹੋਣਾ ਚਾਹੀਦਾ ਉਹਨਾਂ ਤੇ।
ਨਾ ਯਾਰ ਬਈ ਕਿਸੇ ਦੇ ਪਰਚੇ ਤਾਂ ਯਾਰ ਕਿਉਂ ਹੋਵੇ ਚੜਾਉਣੇ
ਵਰਤਿਆ ਦਾ ਗਿਆ ਹੋਵੇ ਬਈ, ਆਈ ਨਹੀਂ ਪਤਾ ਆਪ ਹੀ ਇਹਦੀਆਂ ਗੱਲਾਂ ਤੇ ਨਾ ਜਾਓ, ਜਾਂ ਨਹੀਂ ਪਤਾ ਆਪ ਹੀ ਚੈਨਾ ਰੱਖੀ ਬੈਠਾ ਹੋਵੇ।
ਨਹੀਂ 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 ਬਈ ਯਾਰ, ਚਾਈਨਾ ਚਾਈਨਾ ਹੀ ਆ।
ਟਰਾਈ ਕਰੋ ਬਈ।
ਤੇ
ਓਕੇ ਬਾਈ।
ਠੀਕ ਹੈ,
ਬਾਈ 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 ਜੋ ਜਾਣੀ ਬਾਈ ਬਾਈ।
ਠੀਕ ਹੈ ਜੀ। ਹੈਪੀ ਬਸੰਤ ਸਾਰਿਆਂ ਨੂੰ, ਹੈਪੀ ਬਸੰਤ। Panj Pani TV, Panj Pani TV ਦੇਖੋ, ਸਭ ਤੋਂ ਉੱਪਰ ਆ ਜਾਊਗਾ।
ਓਏ ਬਿੱਲੀ ਓਏ, ਓਏ ਬਲੌਗ ਬਣਾ, ਓਏ ਬਲੌਗ।
ਤੇ ਸਾਰਿਆਂ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੀ ਚਾਈਨਾ ਡੋਰ ਹੈ, ਸਿੰਥੈਟਿਕ ਡੋਰ ਹੈ, ਉਹਦੀ ਵਰਤੋਂ ਘੱਟ ਘੱਟ ਕਰੋ, ਵਰਤੋਂ ਨਾ ਕਰੋ ਜੀ, ਕਿਉਂਕਿ ਇਹ ਜਿਹੜੀ ਹੈ ਸਿੰਥੈਟਿਕ।
ਚੈਨਲ ਕਿਹੜਾ ਜੀ?
Panj Pani TV, Panj Pani TV। ਘੱਟੋ ਘੱਟ ਮੈਂ ਗਲਤ ਕਹਿ ਰਿਹਾ ਸੀਗਾ, ਵਰਤੋਂ ਉਹਦੀ ਕਰਨੀ ਨਹੀਂ ਚਾਹੀਦੀ, ਕਿਉਂਕਿ ਜਿਹੜੀ ਇਹ ਸਿੰਥੈਟਿਕ ਡੋਰ ਹੁੰਦੀ ਹੈ, ਇਹ ਆਪਣੇ ਪਤੰਗ ਉਡਾਉਣ ਵਾਸਤੇ ਨਹੀਂ ਹੁੰਦੀ। ਇਹ ਹੋਰ ਕੰਮ ਹੈ, ਜਿਵੇਂ ਮਛਲੀ ਫਿਸ਼ਿੰਗ ਵਾਸਤੇ ਹੁੰਦੀ ਹੈ ਜਾਂ ਕਿਸੇ ਹੋਰ ਕੰਮ, ਪਰ ਉਹ ਜਿਹੜੇ ਇਹ ਪਤੰਗਾਂ ਦੇ ਵਾਸਤੇ ਇਹ ਡੋਰ ਨਹੀਂ ਬਣਾਈ ਗਈ। ਉਹਦੇ ਉੱਤੇ ਖਾਸ ਤੌਰ ਤੇ ਲਿਖਿਆ ਵੀ ਹੁੰਦਾ ਕੰਪਨੀ ਵਾਲਿਆਂ ਨੇ, ਜਿਹੜਾ ਗੁੱਟ ਆਉਂਦਾ ਹੈਗਾ ਚਾਈਨਾ ਡੋਰ ਦਾ, ਉਹ ਆਪਣੇ ਬਚਾਅ ਕਰਕੇ ਲਿਖ ਦਿੰਦੇ ਆ, ਪਰ ਉਹਨਾਂ ਨੂੰ ਪਤਾ ਹੈ ਕਿ ਲੋਕ ਆ ਜਿਹੜੇ ਖਰੀਦਣਗੇ। ਇਹ ਆਪਾਂ ਨੂੰ ਲੋਕਾਂ 'ਚੋਂ ਅਵੇਅਰਨੈਸ ਚਾਹੀਦੀ ਹੈ ਕਿ ਆਪਾਂ ਜਿਹੜੀ ਚਾਈਨਾ ਡੋਰ ਹੈ, ਇਹ ਸਿੰਥੈਟਿਕ ਡੋਰ ਹੈ, ਇਹਨੂੰ ਨਾ ਵਰਤੀਏ, ਕਿਉਂਕਿ ਕਿਸੇ ਵਾਸਤੇ ਜਿਹੜਾ ਖੁਸ਼ੀਆਂ ਦਾ ਤਿਉਹਾਰ ਹੈ ਉਹ ਮਾਤਮ ਵਿੱਚ ਬਦਲ ਜਾਂਦੇ ਆ। ਸੋ ਇਸ ਕਰਕੇ ਇੱਕ ਤਾਂ ਇਹ ਕਿ ਜਿਹੜੀ ਸਿੰਥੈਟਿਕ ਡੋਰ ਦੀ ਵਰਤੋਂ ਨਾ ਕੀਤੀ ਜਾਵੇ, ਦੂਜਾ ਜਿਹੜਾ ਆਪਾਂ ਗਲੀਆਂ ਦੇ ਵਿੱਚ ਬਸੰਤ ਵਾਲੇ ਦਿਨ ਜਾਂਦੇ ਹਾਂ ਜਾਂ ਫਲਾਈਓਵਰ ਤੋਂ ਜਾਂਦੇ ਹਾਂ, ਉਹ ਤੋਂ ਬੜਾ ਧਿਆਨ ਨਾਲ ਆਪਾਂ ਵਹੀਕਲ ਲੰਘਾਈਏ, ਕਿਉਂਕਿ ਗਲ ਦੇ ਵਿੱਚ ਡੋਰ ਜਿਹੜੀ ਹੈਗੀ ਆ ਫਸ ਕੇ ਨੁਕਸਾਨ ਕਰ ਸਕਦੀ ਹੈ। ਕਈਆਂ ਦੀ ਜਾਨਾਂ ਵੀ ਗਈਆਂ ਨੇ, ਖਬਰਾਂ ਦੇ ਵਿੱਚ ਵੀ ਪੜ੍ਹਦੇ ਹਾਂ, ਸੋਸ਼ਲ ਮੀਡੀਆ ਤੇ ਦੇਖਦੇ ਹਾਂ। ਬਾਜ਼ਾਰ ਤੁਸੀਂ ਰੌਣਕਾਂ ਦੇਖ ਸਕਦੇ ਹੋ। ਬਸੰਤ ਦਾ ਜਿਹੜਾ ਤਿਉਹਾਰ ਹੈ Punjab ਦੇ ਵਿੱਚ ਖਾਸ ਕਰਕੇ ਬਹੁਤ ਉਤਸ਼ਾਹ ਨਾਲ ਮਨਾਇਆ ਜਾਂਦਾ ਹੈ।
ਬਹੁਤ।
ਹਾਂਜੀ
ਹਾਂਜੀ ਬਾਈ, ਠੀਕ ਹੈ, ਇੰਟਰਵਿਊ ਤਾਂ ਦੇ ਦਈਏ।
ਹਾਂਜੀ, ਕੀ ਨਾਮ ਹੈ, ਕਿੱਥੋਂ ਆਏ ਹੋ?
ਹਾਂਜੀ।
ਕੀ ਨਾਮ ਹੈ, ਕਿੱਥੋਂ ਆਏ ਹੋ?
ਸ਼ਿਵਮ ਜੀ, ਨਈ ਬਸਤੀ ਤੋਂ ਆਏ ਜੀ। ਸ਼ਿਵਮ ਜੀ, ਨਈ ਬਸਤੀ ਤੋਂ ਆਏ ਜੀ।
ਅੱਛਾ, ਕਿੰਨੇ ਪਤੰਗ ਲਏ ਹੋ?
ਅਸੀਂ 100 ਪਤੰਗ ਲੈ ਲਿਆ ਜੀ।
ਉੱਡ ਜਾਣਗੇ ਕਿ ਘੱਟ ਪੈਣਗੇ?
ਨਹੀਂ ਨਹੀਂ ਜੀ, ਬਹੁਤ ਹੈ ਜੀ, ਦੋ ਜਣੇ ਆ ਜੀ।
ਤੇ ਰਾਤ ਨੂੰ ਫਿਰ ਕੀ ਤਲਾਵਾ ਪਾਉਂਗੇ ਜੀ?
ਰਾਤ ਨੂੰ ਤਲਾਵਾ ਸਾਰੀ ਰਾਤ ਜੀ, ਪੂਰੇ ਸਾਊਂਡ ਸੂੰਡ ਲਾ ਕੇ ਜੀ।
ਕਿੰਨਾ ਕੁ ਖੁਸ਼ੀ ਹੈ ਬਸੰਤ ਦੇ ਤਿਉਹਾਰ ਦੀ?
ਬਹੁਤ ਹੀ ਮੇਨ ਤਿਉਹਾਰ ਹੈ, ਇਕੱਲਾ ਆਹੀ ਬਣਾਉਂਦੇ ਹਾਂ, ਹੋਰ ਤਾਂ ਕੋਈ ਬਣਾਉਂਦੇ ਹੀ ਨਹੀਂ ਜੀ ਤਿਉਹਾਰ।
ਤੇ ਬਹੁਤ ਲੋਕ ਨਾ ਇਹ ਚਾਈਨਾ ਵਾਲੀ ਸਿੰਥੈਟਿਕ ਡੋਰ ਵਰਤਦੇ ਆ, ਉਹਨਾਂ ਵਾਸਤੇ ਕੀ ਕਹੋਗੇ?
ਨਾ ਨਾ ਜੀ, ਚਾਈਨਾ ਨਹੀਂ, ਆਪਾਂ ਇੱਧਰੋਂ ਹੀ ਲੈ ਕੇ ਗਿਆ, ਪਾਂਡਾ ਡੋਰੀ ਲੈ ਕੇ ਗਿਆ ਜੀ ਇੱਧਰ ਅੰਕਲ ਤੋਂ ਜੀ।
ਪਾਂਡਾ ਵਧੀਆ।
ਚਾਈਨਾ ਚੁਈਨਾ ਤਾਂ ਆਪਾਂ ਉਡਾਉਂਦੇ ਹੀ ਨਹੀਂ, ਸ਼ੁਰੂ ਤੋਂ ਹੀ ਨਹੀਂ ਉਡਾਉਂਦੇ ਜੀ।
ਤੇ ਜਿਹੜੇ ਲੋਕ ਉਡਾਉਂਦੇ ਉਹਨਾਂ ਨੂੰ ਕੀ ਮੈਸੇਜ ਦੋਗੇ ਚਾਈਨਾ ਦਾ?
ਬਸ ਇਹਨੂੰ ਉਡਾਣਾ ਨਹੀਂ ਚਾਹੀਦਾ ਜੀ, ਬੈਨ ਕਰ ਦੇਣਾ ਚਾਹੀਦਾ ਪਿੱਛੋਂ ਹੀ।
ਬੈਨ ਡੋਰ ਤਾਂ ਬੈਨ ਹੀ ਹੈ,
ਹਾਂ, ਐਤਕੀ ਤਾਂ ਪਿੱਛੋਂ ਵੀ ਨਹੀਂ ਆ ਰਹੀ ਜੀ, ਮੈਨੂੰ ਸੁਣਨ ਚ ਆਇਆ ਜੀ। ਹਾਂਜੀ।
ਡੋਰ ਤਾਂ ਬੈਨ ਹੈ, ਪਰ ਲੋਕ ਹਟਦੇ ਨਹੀਂ ਪਰ।
ਉਹ ਲੋਕ ਹਟਦੇ ਨਹੀਂ, ਉਹ ਹਾਲੇ ਵੀ ਉਡਾਉਂਦੇ ਜੀ।
ਇਹ ਵੈਸੇ ਮੱਛੀਆਂ ਫੜਨ ਵਾਸਤੇ ਹੁੰਦੀ ਆ, ਪਰ ਇਹ ਪਤੰਗ ਉਡਾਉਂਦੇ ਆਪਾਂ।
ਹਾਂ ਹਾਂਜੀ, ਠੀਕ ਹੈ ਜੀ।
ਠੀਕ ਹੈ, thank you.
ਅੱਛਾ ਜੀ, ਇਸ ਵਾਰ ਕਿਸੇ ਚਾਈਨਾ ਡੋਰ ਤੇ ਨਹੀਂ ਮੰਗੀ ਗਈ ਹੈ?
ਮੰਗਦੇ ਬਹੁਤ ਹੈ ਜੀ, ਕਿਉਂਕਿ ਉਹਨਾਂ ਨੂੰ ਮਿਲ ਜਾਂਦੀ ਗਲੀਆਂ ਮੁਹੱਲਿਆਂ ਤੋਂ ਤੇ ਸਾਡੇ ਕੋਲ ਹੁੰਦੇ ਨਹੀਂ, ਮੰਗਣ ਆ ਜਾਂਦੇ ਆ।
ਉਹਨਾਂ ਨੂੰ ਫਿਰ ਤੁਸੀਂ ਕੀ ਕਹਿੰਦੇ ਹੋ ਜੀ?
ਅਸੀਂ ਕਹਿੰਦੇ ਜੀ ਸਾਡੇ ਕੋਲ ਤਾਂ ਵੇਚਦੇ ਨਹੀਂ, ਨਾਲੇ ਨਾਲ ਤੁਸੀਂ ਵੀ ਨਾ ਉਡਾਓ। ਅਸੀਂ ਤਾਂ ਉਹਨਾਂ ਨੂੰ ਇਹੀ ਕਹਿੰਦੇ ਆ, ਮੈਸੇਜ ਦਿੰਦੇ ਆ।
ਮੈਸੇਜ ਦਿੰਦੇ ਹੋ ਵੀ ਨਾ ਵਰਤੋਂ।
ਪੇਰੈਂਟਸ ਵਾਸਤੇ ਵੀ ਖਤਰਨਾਕ ਹੈ, ਬੱਚਿਆਂ ਵਾਸਤੇ, ਸਭ ਦੇ ਵਾਸਤੇ ਖਤਰਨਾਕ ਹੈ, ਲੇਕਿਨ ਉਹ ਮੰਨਦੇ ਨਹੀਂ ਗੇ।
ਪਿਛਲੀ ਵਾਰ ਨੂੰ ਕੱਟਿਆ ਵੀ ਸੀ, ਪਹਿਲਾਂ ਮੰਗਦੇ ਸੀਗੇ।
ਹਾਂਜੀ, ਪਿਛਲੇ ਵਾਰ ਤੋਂ ਘਟਿਆ। ਉਹਨਾਂ ਨੂੰ ਪਤਾ ਲੱਗਿਆ ਵੀ ਕਹਿੰਦੇ ਵੀ ਨਹੀਂ ਮਿਲਦੀ, ਸਾਨੂੰ ਦੱਸ ਦਿਓ ਕਿੱਥੋਂ ਮਿਲਦੀ ਹੈ। ਅਸੀਂ ਤਾਂ ਮਨਾ ਕਰਦੇ, ਸਾਡੇ ਕੋਲ ਤਾਂ ਹੈ ਨਹੀਂ, ਨਾ ਸਾਨੂੰ ਪਤਾ ਕਿੱਥੇ ਮਿਲਦੀ ਹੈ, ਪੁਲਿਸ ਵਾਲਿਆਂ ਕੋਲ ਮਿਲਦੀ ਹੈ।
Thank you. ਤੇ ਆਂਟੀ ਨੇ ਕਿਹਾ ਕਿ ਚਾਈਨਾ ਡੋਰ ਮੰਗਣ ਬਹੁਤ ਆਉਂਦੇ ਆ, ਪਰ ਅਸੀਂ ਦਿੰਦੇ ਨਹੀਂ। ਹਾਲਾਂਕਿ ਗਲੀਆਂ ਮੁਹੱਲਿਆਂ 'ਚ ਮਿਲ ਜਾਂਦੀ ਹੈ, ਕਿਉਂਕਿ ਚੋਰੀ ਛੁਪੇ ਵਿਕਦੀ ਹੈ, ਵਿਕਦੀ ਕਿਤੇ ਨਹੀਂ ਦਿਖਦੀ, ਪਰ ਜਦੋਂ ਪਤੰਗ ਕੱਟ ਕੇ ਆਉਂਦੇ ਆ ਤੇ ਉਹਨਾਂ ਹਰ ਪਿੱਛੇ ਪਤਾ ਚਾਈਨਾ ਡੋਰ ਬੰਨੀ ਹੁੰਦੀ ਹੈ, ਉਦੋਂ ਹੀ ਪਤਾ ਲੱਗਦਾ ਹੈ। ਜਦੋਂ ਕਿਸੇ ਦੇ ਗਲ ਤੇ ਜਾਂ ਅੱਖ ਤੇ ਨੁਕਸਾਨ ਕਰ ਦਿੰਦੀ ਹੈ ਵੱਢ ਕੇ, ਤਾਂ ਸਾਨੂੰ ਸਾਰਿਆਂ ਨੂੰ ਇਸ ਦੇ ਪ੍ਰਤੀ ਅਵੇਅਰ ਹੋਣਾ ਚਾਹੀਦਾ ਹੈ, ਇਹਦਾ ਵਿਰੋਧ ਕਰਨਾ ਚਾਹੀਦਾ ਹੈ ਚਾਈਨਾ ਡੋਰ ਦਾ। ਇਹਨੂੰ ਆਪਾਂ ਨਾ ਵਰਤੀਏ ਤੇ ਨਾ ਕਿਸੇ ਦੇ ਖੁਸ਼ੀਆਂ ਦੇ ਤਿਉਹਾਰਾਂ ਨੂੰ ਦੇ ਵਿੱਚ, ਜਿਵੇਂ ਕਹਿੰਦੇ ਕਿ ਰੰਗ ਦੇ ਵਿੱਚ ਭੰਗ, ਖੁਸ਼ੀਆਂ ਨੂੰ ਮਾਤਮ 'ਚ ਬਦਲਣ ਦਾ ਕਾਰਨ ਨਾ ਬਣੀਏ। ਤਾਂ ਇਹ ਪੈਰਾਸ਼ੂਟ ਹੈ ਜਿਹਨਾਂ ਨੂੰ ਇੱਥੇ ਗੜਬੇ ਕਿਹਾ ਜਾਂਦਾ। ਇਹ ਵੀ ਬਹੁਤ ਵਿਕਣ ਲੱਗ ਗਏ ਨਾ ਵੀਰੇ। ਜਦੋਂ ਬਸੰਤ ਖਤਮ ਸ਼ਾਮ ਨੂੰ ਹੋ ਜਾਂਦੀ ਆ, ਉਸ ਤੋਂ ਬਾਅਦ ਜਿਹੜੇ ਆ ਗੜਬੇ ਆ 100 ਦੇ 5।
ਯਾਰ ਰੁਪਏ ਯਾਰ ਐ ਕਰੇ।
ਕਿੰਨੇ ਕੁ ਵਿਕਿਆ ਵੀਰੇ ਸਾਰੀ? ਕਿੰਨਾ ਕੁ ਵਿਕਿਆ?
ਚੱਲੀ ਜਾਂਦਾ ਵੀਰੇ, ਹਾਲੇ ਤਾਂ ਮਾਹੌਲ ਬਣਿਆ ਹੈ।
ਠੀਕ ਹੈ, ਠੀਕ ਹੈ। ਇਹ ਗੜਬੇ ਆ ਜੀ, ਇਹ ਪੈਰਾਸ਼ੂਟ ਵੀ ਕਹਿੰਦੇ ਇਹਨੂੰ, ਗੜਬਾ ਵੀ ਕਹਿੰਦੇ ਆ। ਜਦੋਂ ਸ਼ਾਮ ਨੂੰ ਹਨੇਰਾ ਹੋ ਜਾਂਦਾ, ਸ਼ਾਮ ਨੂੰ ਬਸੰਤ ਵਾਲੇ ਦਿਨ, ਉਸ ਤੋਂ ਬਾਅਦ ਇਹ ਉਡਾਏ ਜਾਂਦੇ ਆ। ਰਾਤ ਨੂੰ ਤੁਸੀਂ ਅਸਮਾਨ ਦੇ ਵਿੱਚ ਇੱਕ ਬਹੁਤ ਹੀ ਵਧੀਆ ਨਜ਼ਾਰਾ ਦੇਖਣ ਨੂੰ ਮਿਲਦਾ ਹੈ ਇਹਨਾਂ ਗੜਬਿਆਂ ਦੇ ਨਾਲ। ਤਾਂ ਤੁਸੀਂ ਵੇਖ ਸਕਦੇ ਹੋ। ਚਲੋ,
ਬਾਈ ਕਿਹੜੇ ਚੈਨਲ ਤੇ ਆਊਗਾ ਇਹ?
ਇਹ Panj Pani TV Panj Pani TV search ਕਰੋ।
ਹੈ ਆ ਇਹਨਾਂ ਦੇ ਸਾਰਿਆਂ ਦੀ ਫੋਟੋ ਖਿੱਚ ਲਾ। Hello
Hello guys,
happy ਬਸੰਤ ਵੀਰੇ।
ਹੈਪੀ ਬਸੰਤ ਜੀ, ਹੈਪੀ ਬਸੰਤ। ਬਹੁਤ ਮਜ਼ਾ ਆ ਰਿਹਾ ਹੈ।
ਇਹ ਚਾਈਨਾ ਡੋਰ ਬਾਰੇ ਮੈਸੇਜ ਦੇਣਾ ਆਪਾਂ ਇੱਕ।
ਚਾਈਨਾ ਡੋਰ ਬਿਲਕੁਲ ਨਹੀਂ ਵਰਤਣੀ ਚਾਹੀਦੀ ਜੀ, ਬਹੁਤ ਗੰਦੀ ਚੀਜ਼ ਹੈ, ਪੰਛੀਆਂ ਨੂੰ ਨੁਕਸਾਨ ਦਿੰਦੀ ਹੈ, ਲੋਕਾਂ ਨੂੰ ਨੁਕਸਾਨ ਦਿੰਦੀ ਹੈ। ਪਾਣਾ ਡੋਰ ਵਰਤਣੀ ਚਾਹੀਦੀ ਹੈ, ਬਹੁਤ ਵਧੀਆ ਚੀਜ਼ ਹੁੰਦੀ ਹੈ। ਅਸੀਂ ਐਤਕੀ ਵਰਤੀ ਪਹਿਲੀ ਵਾਰ, ਬਹੁਤ ਮਜ਼ਾ ਆਇਆ। Thank you so much.
ਤਾਂ ਸਾਰੇ ਦਾ ਕਹਿਣਾ ਇਹੀ ਹੈ ਕਿ ਚਾਈਨਾ ਡੋਰ ਨਾ ਵਰਤੋ, ਪਰ ਫਿਰ ਵੀ ਜਿਹੜੇ ਕੁਝ ਲੋਕ ਆ।
ਉਹ ਇਸ ਚੀਜ਼ ਦੀ ਪਰਵਾਹ ਨਹੀਂ ਕਰਦੇ ਕਿ ਕਿਸੇ ਦੀ ਜਾਨ ਜਾਂਦੀ ਹੈ ਜਾਂ ਫਿਰ ਪੰਛੀਆਂ ਦਾ ਨੁਕਸਾਨ ਹੁੰਦਾ, ਪੰਛੀਆਂ ਦੀ ਜਾਨ ਜਾਂਦੀ ਹੈ, ਫਿਰ ਵੀ ਚਾਈਨਾ ਡੋਰ ਜਿਹੜੀ ਆ ਵਰਤਣੋਂ ਨਹੀਂ ਹਟਦੇ। ਉਹਨਾਂ ਨੂੰ ਸਾਡਾ ਮੈਸੇਜ ਇਹ ਹੈ ਕਿ ਵਾਰ-ਵਾਰ ਚਾਈਨਾ ਡੋਰ ਨਾ ਵਰਤੋ, ਪਾਂਡਾ ਡੋਰ ਵਰਤੋ, ਆਪਣੀ ਦੇਸੀ ਡੋਰ ਹੈ ਜਿਹੜੀ ਉਹ ਵਰਤੋ। ਤਾਂ ਇਸ ਵਾਰ ਲੋਕ ਕੁਝ ਅਵੇਅਰ ਹੋਏ ਆ ਪਹਿਲਾਂ ਨਾਲੋਂ। ਪਹਿਲਾਂ ਨਾਲੋਂ ਜਿਹੜਾ ਚਾਈਨਾ ਡੋਰ ਦਾ ਟ੍ਰੈਂਡ ਆ ਉਹ ਘਟਿਆ ਗਾ। ਲੋਕਾਂ ਨੂੰ, ਕਿਉਂਕਿ ਸਰਕਾਰ ਵੀ ਪ੍ਰਸ਼ਾਸਨ ਵੀ ਇਸ ਬਾਰੇ ਸਖਤ ਹੈ। ਧਾਰਾ ਦੇ ਵਿੱਚ ਜਿਹੜਾ ਇਹ ਤੇ ਚਾਈਨਾ ਡੋਰ ਵਰਤਦਾ ਫੜਿਆ ਜਾਂਦਾ ਹੈ ਜਾਂ ਵੇਚਦਾ ਫੜਿਆ ਜਾਂਦਾ, ਉਹ 'ਤੇ ਮਾਮਲਾ ਦਰਜ ਜਿਹੜਾ ਹੁੰਦਾ ਹੈ, ਉਹਦੇ ਧਾਰਾ 'ਚ ਵਾਧਾ ਕੀਤਾ ਵੀ ਉਹਦੀ ਜ਼ਮਾਨਤ ਜਲਦੀ ਨਹੀਂ ਹੁੰਦੀ, ਸਜ਼ਾ ਸਖਤ ਮਿਲਦੀ ਹੈ। ਤਾਂ ਇੰਜੋਏ ਕਰੋ ਤੇ ਨਾਲੇ ਸਾਰਿਆਂ ਨੂੰ ਵੀ ਇੰਜੋਏ ਕਰਨ ਦਿਓ ਸਾਰਿਆਂ ਦਾ। ਤਾਂ ਬਹੁਤ ਹੀ ਵੱਡਾ ਆ ਬਾਜ਼ਾਰ ਹੈ ਇਹ, ਅਮਰੀਕ ਸਿੰਘ ਰੋਡ ਹੈ, ਇਹ ਮੇਨ ਬਾਜ਼ਾਰ ਬਠਿੰਡਾ ਦਾ ਹੈ, ਪਤੰਗਾਂ ਦਾ ਬਾਜ਼ਾਰ ਇਹ ਮੇਨ ਹੈ। ਇੱਥੇ ਸਭ ਤੋਂ ਵੱਧ ਜਿਹੜੇ ਪਤੰਗ ਆ ਉਹ ਵਿਕਦੇ ਆ। ਛੋਟੇ ਤੋਂ ਛੋਟਾ ਪਤੰਗ ਤੇ ਵੱਡੇ ਤੋਂ ਵੱਡਾ ਇੱਥੇ ਪਤੰਗ ਦੇਖਣ ਨੂੰ ਮਿਲ ਜਾਂਦਾ।
ਬਸੰਤ ਦਾ ਤਿਉਹਾਰ ਹੈ ਜੀ, ਬਹੁਤ ਵਧੀਆ। ਚਾਈਨਾ ਡੋਰ ਤੋਂ ਸ਼ਹਿਰ ਰਾਹਤ ਆ ਜੀ,
ਹਾਂ, ਅੱਗੇ ਨਾਲੋਂ ਅਵੇਅਰਨੈਸ ਹੋਈ ਆ ਲੋਕਾਂ ਦੇ ਵਿੱਚ।
ਪਰ ਪਾਂਡਾ ਹੀ ਬਹੁਤ ਅੱਗ ਲਾਈ ਵੀ ਹੈ ਜੀ। 1700 ਦਾ ਚਰਖੜਾ ਲੈ ਕੇ ਆਇਆ ਸੀ ਪਾਂਡਾ ਦਾ।
ਅੱਛਾ, ਮਹਿੰਗੀ ਹੋਈ ਪਿਆ, ਮਹਿੰਗੀ ਹੋਈ ਪਿਆ,
ਜਨਾਬ ਉਹ ਜੀ ਕਿੱਥੇ ਉਹ ਜੁੱਤਾ ਜਿਹਾ ਆਉਂਦਾ ਜੀ,
ਪਰ ਚਾਈਨਾ ਨਾਲ ਕਈ ਵਾਰ ਜ਼ਿਆਦਾ ਮਹਿੰਗੀ ਪੈ ਜਾਂਦੀ ਹੈ ਕਿਸੇ ਦਾ ਜਦੋਂ ਨੁਕਸਾਨ ਹੋ ਜਾਂਦਾ।
ਨਹੀਂ ਮਹਿੰਗੀ ਲਾਉਂਦੀ ਪਰ ਇਹ ਸੋਚਦਾ ਕਿ ਵੀ ਆ ਵੀ 280 ਕਰ ਦੇਣਾ।
ਕੁਛ ਲੋਕ ਇਹ ਵੀ ਹੈ ਚਾਈਨਾ ਦੀ ਡੋਰ ਹੈ, ਸਿੰਥੈਟਿਕ ਡੋਰ ਹੈ, ਉਹ ਇਸ ਕਰਕੇ ਲੈ ਜਾਂਦੇ ਆ ਕਿ ਇਹ ਡੋਰ ਸਸਤੀ ਮਿਲਦੀ ਹੈ, ਘੱਟ ਪੈਸਿਆਂ ਦੇ ਵੱਧ ਆ ਜਾਂਦੀ ਹੈ, ਪਰ ਉਹ ਕਈ ਵਾਰ ਮਹਿੰਗੀ ਪੈ ਜਾਂਦੀ ਹੈ। ਹੁਣ ਵੀ ਕੋਈ ਆਹ ਜਿਹੜਾ ਇੱਥੇ ਸਾਡੇ ਨਾਲ ਖੜੇ ਸੀ ਕੋਈ, ਉਹ ਕਹਿੰਦੇ ਵੀ ਚਾਈਨਾ ਡੋਰ ਸਸਤੀ ਹੈ ਤੇ ਦੂਜੀ ਮਹਿੰਗੀ ਹੈ, ਪਰ ਗਲਤ ਚੀਜ਼ ਤਾਂ ਦੋਸਤੋ ਗਲਤੀ ਹੁੰਦੀ ਹੈ।
ਲੈ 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 ਯਾਰ, ਸਾਰੇ ਕੀ ਵਾਲਾ ਜੀ।
ਹੋਰ ਮਹਾਰਾਜ ਠੀਕ ਹੋ? ਹੋਰ ਠੀਕ ਹੋ?
ਉਹ ਮੈਂ ਲੈ ਕੇ ਭਾਜੂਗਾ ਯਾਰ। ਦੱਸ ਦੇ ਰੇਟ ਬਾਈ, ਰੇਟ ਹੀ ਨਹੀਂ ਦੱਸਦੇ ਯਾਰ।
ਆ ਦੱਸੋ ਯਾਰ ਰੇਟ, ਰੇਟ ਦੱਸੋ ਯਾਰ ਮੁੰਡੇ ਨੂੰ।
ਉਹ ਖੋ ਕੀ ਗਏ, ਲੈ ਜਾ ਇਹਨਾਂ ਨੂੰ।
ਆਹ ਦੇਖੋ ਬਹੁਤ ਵੱਡਾ ਪਤੰਗ। ਆਂਟੀ ਕਿੰਨੇ ਦਾ ਪਤੰਗ?
ਸਿੱਧੂ ਮੂਸੇਵਾਲਾ, ਸਿੱਧੂ ਮੂਸੇਵਾਲਾ।
ਆਹ ਦੇਖ ਸਕਦੇ ਹੋ ਬਹੁਤ ਵੱਡਾ ਪਤੰਗ।
ਸਿੱਧੂ ਮੂਸੇਵਾਲਾ ਸਿੰਗਰ, ਗਾਇਕ, ਮਰਹੂਮ ਗਾਇਕ, ਉਹਨਾਂ ਦੀ ਉੱਤੇ ਫੋਟੋ ਪ੍ਰਿੰਟ ਹੋਈ ਵੀ ਹੈ। ਆਪਾਂ ਆਂਟੀ ਨਾਲ ਗੱਲਬਾਤ ਕਰਦੇ ਹਾਂ, ਕਿੰਨਾ ਦਾ ਲੈ ਕੇ ਆਏ ਆ ਜੀ? ਕਿੰਨਾ ਲੈ ਕੇ ਆਏ ਡੋਰੀ?
ਇਹ ਮੇਰੇ ਹਸਬੰਡ ਨੇ ਮੈਂ ਦਿੱਤੇ ਆ।
ਅੱਜ ਕਿੰਨੇ ਦਾ ਜੀ?
ਅਸੀਂ ਵੈਸੇ ਸਾਨੂੰ।
ਰੇਟ ਨਹੀਂ ਪਤਾ? ਰੇਟ ਨਹੀਂ ਪਤਾ?
ਨਹੀਂ।
ਅੱਛਾ ਅੱਛਾ, ਉਡਾਓਗੇ ਇਹਨੂੰ? ਠੀਕ ਹੈ, ਠੀਕ ਹੈ।
ਦੇਵ ਜੀ ਬਣਾਓ।
ਹੋਰ ਠੀਕ ਹੋ? ਤਾਂ ਸਾਰਿਆਂ ਨੂੰ ਬਸੰਤ ਪੰਚਮੀ ਦੀਆਂ ਬਹੁਤ ਬਹੁਤ ਸ਼ੁਭਕਾਮਨਾਵਾਂ। ਕੀ ਹਾਲ ਹੈ? Hello, happy basant.
Happy basant बोल।
कितने पतंग लिए?
कितने पतंग लिए पता है? 100 कह रहे।
100 उड़ा लो? कितने उड़ा लेते आप? उड़ा लेते हो? नहीं उड़ाते? फिर वो पापा उड़ा के देंगे, पापा उड़ा के देंगे।
भैया भैया।
ठीक है, हैप्पी बसंत। ਚਲੋ ਜੀ, ਸਾਰਿਆਂ ਨੂੰ ਹੈਪੀ ਬਸੰਤ। ਜੈ ਹਿੰਦ, ਜੈ ਭਾਰਤ।